ਧਰਨਾ ਤਾਂ ਅਜੇ ਚੱਕਿਆ ਨਹੀਂ ਗਿਆ, ਇਹ ਸੜਕ ਬੰਦ ਕਰੀ ਸੀ, ਉਹ ਰੁਕਾਵਟ ਚੱਕੀ ਗਈ ਹੈ, ਟ੍ਰੈਫਿਕ ਬਹਾਲ ਕਰੀ ਗਈ ਹੈ। ਧਰਨਾ ਤਾਂ ਸਾਈਡ ਤੇ ਲੱਗਿਆ ਆ। ਅਣਮਿੱਥੇ ਸਮੇਂ ਲਈ ਇਹ ਵੀਹ ਦਿਨ ਚੱਲੂਗਾ ਜੀ, ਜਿੰਨੇ ਦਿਨ ਨਹਿਰ ਦੀ ਬੰਦੀ ਆ। ਇਹਨਾਂ ਨੇ ਵਿਸ਼ਵਾਸ ਦਿੱਤਾ ਵੀ ਅੱਜ ਆ ਕੇ ਉੱਥੇ ਅਸੀਂ ਸੱਠ ਕੁ ਫੁੱਟ ਉਹਦਾ ਕਰਨਾ, ਤੁਸੀਂ ਆਪਣੇ ਸੁਝਾਅ ਦਿਓ ਬੰਦੇ, ਅਸੀਂ ਆਪਣੇ ਦਿੰਨੇ ਆ। ਸਾਢੇ ਤਿੰਨ ਵਜੇ ਐਸਡੀਐਮ ਸਾਹਿਬ ਨੇ, ਏਡੀਸੀ ਸਾਹਿਬ ਮੈਡਮ ਆਏ ਸੀਗੇ, ਡਿਪਟੀ ਸਾਹਿਬ ਸੀਗੇ, ਸਾਰੇ ਸੀ। ਉਹਨਾਂ ਨੇ, ਮੈਂ ਨਹਿਰੀ ਮਹਿਕਮੇ ਦੇ ਵੀ ਅਫਸਰ ਸੀਗੇ, ਉਹਨਾਂ ਨੇ ਸਾਢੇ ਤਿੰਨ ਵਜੇ ਐਸਡੀਐਮ ਸਾਹਿਬ ਨੇ ਕਿਹਾ ਵੀ ਵੀਹ ਪੰਜਾਹ ਕੁ ਬੰਦੇ ਤੱਕ ਤੁਸੀਂ ਆ ਕੇ ਸਾਡੇ ਨਾਲ ਹਾਲ ਦਾ ਟਾਈਮ ਦੱਸ ਦੇ।
ਜੇ ਮੀਟਿੰਗ ਦੇ ਵਿੱਚ ਮੰਗਾਂ ਨਾ ਮੰਨੀਆਂ ਗਈਆਂ ਤਾਂ ਰੋਡ ਦੁਬਾਰਾ ਤੋਂ ਜਾਮ ਕੀਤਾ ਜਾਊ।
ਰੋਡ ਜਾਮ ਹੋਊਗਾ ਜੀ, ਅਣਮਿੱਥੇ ਸਮੇਂ ਲਈ ਉਹ ਬੰਦ ਹੋਊਗਾ।
ਕੱਲ ਵੀ ਮੀਟਿੰਗ ਹੋਈ ਹੈ, ਕੱਲ ਵੀ ਬੇਸਿੱਟਾ ਰਹੀ ਹੈ, ਅੱਜ ਤੁਹਾਨੂੰ ਲੱਗਦਾ ਵੀ ਹੱਲ ਨਿਕਲ ਜਾਏਗਾ?
ਦੇਖੋ, ਪਰ ਲੱਗ ਨਹੀਂ ਰਿਹਾ। ਜਿਹੜੇ ਅਨਸਾਰ ਨੇ ਮਹਿਕਮੇ ਦੇ, ਇਹ ਜਾਣੀ ਦੂਜੇ ਲੋੜ ਲੋਲੀਪੌਪ ਹੀ ਦਿੰਦੇ ਨੇ। ਇਹਨਾਂ ਨੂੰ ਵੀਹ ਦਿਨ ਦਾ ਹੁੰਦਾ, ਦਸ ਕੁ ਦਿਨ ਤਾਂ ਲੰਘੇ ਆ ਤਕਰੀਬਨ। ਬੰਦੀ ਜਿਹੜੀ ਨਹਿਰ ਦੀ ਅੱਜ ਕੱਲ੍ਹ ਹੁੰਦੀ ਆ, ਇਹ ਉਹਨੇ ਕਿਤੇ ਬਹੁਤ ਛੇਤੀ ਕਰਨ ਨੂੰ ਚਾਹੁੰਦੇ ਨੇ। ਤਿੰਨ ਸਾਲ ਦਾ ਇਹਨਾਂ ਦਾ ਪ੍ਰੋਜੈਕਟ ਆ ਵੀ ਐਤਕੀ ਇਹ ਅੱਗੇ ਵੀ ਪੈਸੇ ਮੁੜੇ ਨੇ ਸਾਨੂੰ। ਇਹ ਕਹੀ ਜਾਂਦੇ ਡਿਵੈਲਪਮੈਂਟ ਹੁੰਦੀ ਆ, ਡਿਵੈਲਪਮੈਂਟ ਹੁੰਦੀ ਆ। ਇੱਥੋਂ ਵੀਹ ਫੁੱਟ ਤਾਂ ਡੂੰਘੀ ਆ, ਕਿੱਥੇ ਸੜਕ ਟੁੱਟਦੀ ਆ, ਨਹਿਰ ਕਿੱਥੇ ਨਹੀਂ ਟੁੱਟਦੀ। ਇਹ ਅਸੀਂ ਇਹੀ ਬੇਨਤੀ ਕਰਦੇ ਹਾਂ ਵੀ ਆ ਜਿੰਨਾ ਚਿਰ ਤੱਕ ਇਹ ਵੱਡੀ ਇੱਕੇ ਨਹਿਰ ਹੈ, ਇਹਨੂੰ ਨਾ ਪੱਕਾ ਕਰਿਆ ਜਾਵੇ।
ਮੈਂ ਨਾ ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਲੁਧਿਆਣਾ। ਇਹ ਜੇ ਧਰਨਾ ਸੀਗਾ ਜਿਹੜਾ ਰੋ- ਰੋਪੜ ਤੋਂ ਲੁਧਿਆਣੇ ਨੂੰ ਨਹਿਰੀ ਰੋਡ ਜਾਂਦਾ ਤੇ ਮਾ- ਮਾ- ਆਪਣੇ ਖੰਨੇ ਤੋਂ ਰਾਹੋਂ ਰੋਡ ਜਾਂਦਾ, ਇਹਦੇ ਉੱਪਰ ਲਾਇਆ ਗਿਆ ਸੀ, ਪੂਰਨ ਤੌਰ ਤੇ ਬੰਦ ਕੀਤਾ ਗਿਆ ਸੀ। ਸਾਡੀ ਕੱਲ ਪ੍ਰਸ਼ਾਸਨ ਅੱਗੇ ਅਸੀਂ ਬੇਨਤੀ ਕਰੀ ਸੀਗੀ ਵੀ ਜਿਹੜਾ ਕੰਮ ਆ ਕੱਲ ਹੀ ਵੀ ਬੰਦ ਕਰਾ ਦਿਓ, ਵੀ ਨਹੀਂ ਅਸੀਂ ਕੱਲ ਰੋਡ ਜਾਮ ਕਰਾਂਗੇ, ਪਰ ਉਹਨਾਂ ਨੇ ਇਹ ਬੰਦ ਕੰਮ ਕਰਾਉਣ 'ਚ ਦੇਰੀ ਕੀਤੀ ਤੇ ਸਾਨੂੰ ਮਜਬੂਰੀ ਬਸ ਆਪਣਾ ਜਿਹੜੀ ਕਾਲ ਦਿੱਤੀ ਸੀ ਬੈਠਣਾ ਪੈ ਗਿਆ। ਤੇ ਹੁਣ ਪ੍ਰਸ਼ਾਸਨ ਨੇ ਤਿੰਨ ਵਜੇ ਮੀਟਿੰਗ ਦਾ ਸਮਾਂ ਦਿੱਤਾ ਵਾ। ਹੁਣ ਜਿਹੜੇ ਸਾਡੇ ਕਮੇਟੀ ਦੇ ਵਿੱਚ ਮੈਂਬਰ ਨੇ ਸਾਰੇ ਇਕੱਠੇ ਹੋ ਕੇ ਜਾਵਾਂਗੇ ਅਸੀਂ, ਉਹ ਉਹ ਸਾਡਾ ਪੱਖ ਸੁਣਨਗੇ ਸੁਣਨਗੇ ਤੇ ਅਸੀਂ ਆ ਉਹਨਾਂ ਦਾ ਸੁਣਾਂਗੇ।
ਦੇਖੋ, ਸਾਨੂੰ ਪੂਰਨ ਆਸ ਆ, ਜਿਸ ਹਿਸਾਬ ਨਾਲ ਸਾਨੂੰ ਅਫਸਰ ਤੇ ਗੱਲ ਕਰਕੇ ਗਏ ਨੇ ਵੀ ਇਹਦਾ ਹੱਲ ਨਿਕਲੂ, ਕਿਉਂਕਿ ਮਸ਼ੀਨਾਂ ਫਿਲਹਾਲ ਬੰਦ ਕਰ ਦਿੱਤੀਆਂ ਗਈਆਂ, ਇਸੇ ਕਰਕੇ ਇਹ ਧਰਨਾ ਚੱਕਿਆ। ਜਿਹੜੀ ਸਾਡੀ ਪਹਿਲੀ ਮੰਗ ਸੀਗੀ ਕਿ ਮਸ਼ੀਨਾਂ ਬੰਦ ਕਰੋ, ਕੱਲ ਇਹਨਾਂ ਨੇ ਨਹੀਂ ਮੰਨੀ, ਇਸ ਕਰਕੇ ਅੱਜ ਇੱਥੇ ਧਰਨਾ ਲੱਗਿਆ, ਰੋਡ ਜਾਮ ਹੋਇਆ। ਸਾਰੇ ਇਹਨਾਂ ਦੇ ਅਫਸਰ ਆਏ, ਉਹਨਾਂ ਨੇ ਮੌਕਾ ਦੇਖਿਆ ਔਰ ਵਿਸ਼ਵਾਸ ਦਵਾਇਆ। ਹੁਣ ਮਸ਼ੀਨਾਂ ਬੰਦ ਹੋ ਗਈਆਂ ਨੇ, ਤਾਂ ਕਰਕੇ ਧਰਨਾ ਚੱਕਿਆ ਗਿਆ। ਜੇ ਨਹੀਂ ਉਹ ਕਰਨਗੇ, ਅਸੀਂ ਦੁਬਾਰਾ ਫੇਰ ਇੱਥੇ ਹੀ ਆ, ਅਸੀਂ ਕਿਹੜਾ ਕਿਤੇ ਜਾਣਾ, ਕਿਉਂਕਿ ਇਹ ਸਾਡੀ ਇੱਕ ਲਾਈਫ ਦਾ ਸਵਾਲ ਆ, ਸਾਡੀ ਲਾਈਫ ਲਾਈਨ ਹੈ ਜਿਹੜੀ ਨਹਿਰ ਆ। ਜੇ ਅਸੀਂ ਇਹਨੂੰ ਪੱਕਾ ਹੋਣ ਦੇਤਾ ਫਿਰ ਤਾਂ ਸਾਨੂੰ ਰਹਿਣਾ ਹੀ ਸਾਡੇ ਪੱਲੇ ਕੱਖ ਨਹੀਂਗਾ, ਕਿਉਂਕਿ ਜੇ ਸਾਡਾ ਸ਼ੁੱਧ ਤੇ ਪਾਣੀ ਹੈ ਪੰਜਾਬ ਦੇ ਵਿੱਚੋਂ ਸਭ ਤੋਂ ਸ਼ੁੱਧ ਪਾਣੀ, ਇਸੇ ਕਰਕੇ ਆ ਕਿ ਸਾਡੀ ਨਹਿਰ ਦਾ ਪਾਣੀ ਸਾਡੇ ਕੋਲ ਸੀਪੇਜ ਹੋ ਕੇ ਆਉਂਦਾ, ਔਰ ਇਹੀ ਕਾਰਨ ਹੈ ਕਿ ਅਸੀਂ ਇਹ ਬਿਮਾਰੀਆਂ ਤੋਂ ਵੀ ਬਚੇ ਹੋਏ ਆ, ਸ਼ੁੱਧ ਪਾਣੀ ਪੀਂਦੇ ਹਾਂ ਔਰ ਪਾਣੀ ਦਾ ਲੈਵਲ ਮੇਨਟੇਨ ਆ। ਜੇ ਪੱਕੀ ਹੋ ਗਈ ਫਿਰ ਤਾਂ ਲੈਵਲ ਵੀ ਡੂੰਘਾ ਚਲੇ ਜਾਣਾ, ਫਿਰ ਤਾਂ ਖੰਨੇ ਵਰਗਾ ਹਾਲ ਹੋ ਜਾਣਾ, ਪਾਣੀ ਡੂੰਘੇ ਹੋ ਜਾਣਾ, ਬੁਰਾ ਹਾਲ ਹੋ ਜਾਣਾ ਕਿਸਾਨਾਂ ਦਾ ਵੀ। ਸਾਡੇ ਕੋਲ ਜਿਹੜੀਆਂ ਤਿੰਨ ਤਿੰਨ ਦੀਆਂ ਮੋਟਰਾਂ ਚੱਲਦੀਆਂ, ਸਾਨੂੰ ਪੱਚੀ ਪੱਚੀ ਦੀਆਂ ਮੋਟਰਾਂ ਪਾਉਣੀਆਂ ਪੈਣੀਆਂ, ਉਹ ਵੀ ਸਬਮਰਸੀਬਲ ਪਾਉਣੀਆਂ ਪੈਣਗੀਆਂ, ਬੜਾ ਨੁਕਸਾਨ ਹੋਣਾ। ਇਸ ਲਈ ਸਾਰੇ ਕਿਸਾਨ ਵੀਰਾਂ ਦਾ ਇੱਕੋ ਇੱਕ ਸਾਡਾ ਸਾਰਿਆਂ ਦਾ ਟੀਚਾ ਕਿ ਅਸੀਂ ਪੱਕੀ ਨਹੀਂ ਹੋਣ ਦੇਣੀ। ਸਫਾਈ ਕਰ ਲੈਣ, ਸਾਈਡਾਂ ਤੋਂ ਚੌੜੀ ਕਰ ਲਈ, ਕਪੈਸਿਟੀ ਵਧਾਉਣੀ ਵਧਾ ਲੈਣ, ਬੈੱਡ ਚੌੜਾ ਕਰਕੇ ਇਹਨੂੰ ਚੱਕ ਵਧਾ ਲੈਣ, ਸਾਨੂੰ ਕੋਈ ਇਤਰਾਜ਼ ਨਹੀਂ, ਪਰ ਕੱਚੀ ਰਹੇ।
ਦੇਖੋ, ਅੱਜ ਇੱਥੇ ਧਰਨਾ ਜਿਹੜਾ ਸੜਕ ਬੰਦ ਕੀਤੀ ਗਈ ਸੀ, ਉਹ ਤੋਂ ਬਾਅਦ ਇੱਥੇ ਚੀਫ ਸਾਹਿਬ ਨਹਿਰੀ ਮਹਿਕਮੇ ਦੇ, ਐਕਸੀਅਨ ਸਾਹਿਬ, ਸਾਡੇ ਲੋਕਲ ਐਸਡੀਐਮ ਸਾਹਿਬ, ਡੀਐਸਪੀ ਸਾਹਿਬ, ਏਡੀਸੀ ਮੈਡਮ ਸਾਰੇ ਪਹੁੰਚੇ ਸੀ। ਉਹਨਾਂ ਨੇ ਆ ਕੇ ਇਸ ਬਾਰੇ ਮਸਲੇ ਤੇ ਗੱਲ ਕੀਤੀ, ਕਿਉਂਕਿ ਇਹ ਸੜਕ ਬੰਦ ਕੀਤੀ ਗਈ। ਸਾਡਾ ਮਸਲਾ ਕੇਵਲ ਇਹੀ ਸੀ ਕਿ ਇਹ ਸੜਕ ਨੂੰ ਪੱਕਾ ਨਾ ਕੀਤਾ ਜਾਵੇ। ਤੇ ਹੁਣ ਫਿਲਹਾਲ ਅਸੀਂ ਉਹਨਾਂ ਤੇ ਜੋ ਗੱਲ ਮੰਨ ਕੇ ਵੀ ਅਸੀਂ ਫਿਲਹਾਲ ਕੰਮ ਬੰਦ ਕਰ ਰਹੇ ਹਾਂ ਇਸ ਨਹਿਰ ਦਾ। ਤੇ ਉਸ ਕਰਕੇ ਸਾਢੇ ਤਿੰਨ ਵਜੇ ਹੁਣ ਸਾਰੀਆਂ ਜਥੇਬੰਦੀਆਂ ਦੀ ਤੇ ਜਿੰਨੇ ਵੀ ਇਲਾਕੇ ਦੇ ਪੰਚ ਸਰਪੰਚ ਸਾਹਿਬਾਨ ਨੇ, ਸਾਰਿਆਂ ਨੇ ਰਲ ਕੇ ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਉੱਥੇ ਆਸ-ਪਾਸ ਉਹਨਾਂ ਨੇ ਮੀਟਿੰਗ ਰੱਖਣੀ ਆ ਵੀ ਜਿੱਥੇ ਅਸੀਂ ਸਾਰੇ ਚਲੇ ਜਾਈਏ ਤੇ ਜਾ ਕੇ ਵਿਚਾਰ ਕਰੀਏ, ਕਿਉਂਕਿ ਇਹ ਇਲਾਕੇ ਦਾ ਡਿਵੈਲਪਮੈਂਟ ਦਾ ਮਸਲਾ, ਪਾਣੀ ਦਾ ਮਸਲਾ, ਨਸਲਾਂ ਦਾ ਮਸਲਾ। ਸੋ ਇਸ ਲਈ ਸਾਡਾ ਇਹਨਾਂ ਨੂੰ ਇੱਕੋ ਹੀ ਬੇਨਤੀ ਆ ਵੀ ਅਸੀਂ ਇਹ ਕਿਸੇ ਵੀ ਕੀਮਤ ਦੇ ਉੱਤੇ ਇਹ ਜਿਹੜੀ ਨਹਿਰ ਹੈ ਪੱਕੀ ਨਹੀਂ ਹੋਣ ਦੇਣੀ।
ਦੇਖੋ, ਇਹਨਾਂ ਦਾ ਮੇਨ ਮੁੱਦਾ ਸੀ ਇੱਕ ਵਾਰੀ ਕੰਮ ਕਰ ਬੰਦ ਕਰੀਏ ਜਿਹੜਾ ਮਸ਼ੀਨਾਂ ਚੱਲ ਰਹੀਆਂ, ਉਸ ਤੋਂ ਬਾਅਦ ਗੱਲ ਕਰਕੇ ਇਹਨਾਂ ਦੇ ਖਦਸ਼ੇ ਦੂਰ ਕਰਕੇ ਆਪਾਂ ਫਿਰ ਉਸ ਤੋਂ ਬਾਅਦ ਦੁਬਾਰਾ ਕੰਮ ਚਾਲੂ ਕੀਤਾ ਜਾਵੇ। ਅਸੀਂ ਉਹ ਕੰਮ ਇੱਕ ਵਾਰੀ ਮਸ਼ੀਨਾਂ ਦਾ ਬੰਦ ਕਰਾ ਦਿੱਤਾ ਵੇ। ਇਹਨਾਂ ਨੂੰ ਸਮਝਾਇਆ ਗਿਆ ਵੀ ਜਿਹੜੀ ਰੀਚਾਰਜਿੰਗ ਕਪੈਸਿਟੀ ਹੈ ਨਹਿਰ ਦੀ, ਕਨਾਲ ਦੀ, ਉਹ ਵਧੇਗੀ ਨਾ ਕਿ ਘਟੇਗੀ। ਸੋ ਇਸ ਸੰਬੰਧ ਵਿੱਚ ਦੁਬਾਰਾ ਇਹ ਆਪਣੇ ਖਦਸ਼ੇ ਲੈ ਕੇ ਆਉਣਗੇ। ਸਾਢੇ ਤਿੰਨ ਵਜੇ ਦੁਬਾਰਾ ਮੀਟਿੰਗ ਰੱਖੀ ਹੈ, ਉਸ ਤੋਂ ਬਾਅਦ ਫਿਰ ਮਸਲਾ ਕੋਈ ਨਾ ਕੋਈ ਜ਼ਰੂਰ ਹੱਲ ਹੋ ਜਾਏਗਾ।
ਰੋਡ ਸਰ ਖੋਲ ਦਿੱਤਾ ਹੁਣ?
ਹਾਂ, ਬਿਲਕੁਲ ਰੋਡ ਖੋਲ ਦਿੱਤਾ। ਕਿਸਾਨ ਭਰਾਵਾਂ ਨੇ ਉਹਨਾਂ ਨੇ ਸਾਡੀ ਅਪੀਲ ਮੰਨੀ ਹੈ ਤੇ ਰੋਡ ਸ਼ੁਰੂ ਕਰ ਦਿੱਤਾ ਹੈਗਾ।
ਉਸ ਤਰ੍ਹਾਂ ਜਥੇਬੰਦੀਆਂ ਉਰੇ ਰਹਿਣਗੀਆਂ ਜਾਂ ਬੰਦ ਕਰ ਦੇਣਗੀਆਂ ਧਰਨਾ ਜਾਂ ਸਾਈਡ ਤੇ ਬੈਠ?
ਦੇਖੋ ਦੇਖੋ ਇਹਨਾਂ ਦਾ ਜੋ ਇਹਨਾਂ ਨੇ ਅਨਾਉਂਸ ਕੀਤਾ ਵੀ ਸਾਈਡ ਤੇ ਬਹਿ ਕੇ ਆਪਣਾ ਪ੍ਰੋਟੈਸਟ ਜਾਰੀ ਰੱਖਣਗੇ, ਪਰ ਅਸੀਂ ਡੈਫੀਨਿਟਲੀ ਇਹਨਾਂ ਨੂੰ ਸਮਝਾ ਲਵਾਂਗੇ ਟੈਕਨੀਕਲੀ ਜੇ ਅਸੀਂ ਠੀਕ ਆ। ਪੰਜਾਬ ਦੇ ਭਲੇ ਦੀ ਗੱਲ ਹੈ, ਜਿੱਥੇ ਪਾਣੀ ਨੌ ਹਜ਼ਾਰ ਕਿਊਸਿਕ ਆ ਰਿਹਾ ਸੀ ਨਹਿਰ ਦੇ ਵਿੱਚ, ਬਾਰਾਂ ਤੋਂ ਵਧਾ ਕੇ ਪੰਦਰਾਂ ਹਜ਼ਾਰ ਕਿਊਸਿਕ ਤੱਕ ਛੱਡਣਾ ਵੇ। ਜੇ ਉਹ ਪੰਦਰਾਂ ਹਜ਼ਾਰ ਕਿਊਸਿਕ ਪਾਣੀ ਛੱਡਣਾ, ਪਾਣੀ ਨੂੰ ਕਪੈਸਿਟੀ ਵੀ ਚਾਹੀਦੀ ਹੈ। ਇੱਕ ਸਮਝੋ, ਇੱਕ ਗਲਾਸ ਦੇ ਵਿੱਚ ਆਪਾਂ ਪਾਣੀ ਪਾਣਾ ਵੇ, ਉਹ ਗਲਾਸ ਕਰੈਕ ਹੋ ਗਿਆ, ਪਾਣੀ ਕਿੱਦਾਂ ਪਏਗਾ? ਲੀਕ ਕਰੇਗਾ ਨਾ ਕਰੇਗਾ? ਉਹ ਉਹਦੇ ਕਰੈਕ ਭਰਨੇ ਆਪਾਂ, ਹੋਰ ਕੁਝ ਨਹੀਂ ਕਰਨਾ। ਥੱਲਿਓਂ ਬੈੱਡ ਰੀਚ ਪੱਕੇ ਨਹੀਂ ਕਰਨੇ, ਸਾਈਡਾਂ ਦੀ ਲਾਈਨਿੰਗ ਕਰਨੀ, ਉਹ ਵੀ ਕਿਤੇ ਕਿਤੇ ਕਰਨੀ, ਸਾਰੇ ਰਸਤੇ 'ਚ ਨਹੀਂ ਕਰਨੀ। ਠੀਕ ਹੈ ਜੀ।
ਪ੍ਰਸ਼ਾਸਨ ਦੀ ਤਰਫ ਤੋਂ ਸਰ ਕਿਹੜੇ ਕਿਹੜੇ ਜਿਹੜੇ ਹੋਣਗੇ ਆਫੀਸਰ ਜਿਹੜੇ ਮੀਟਿੰਗ ਸਾਢੇ ਤਿੰਨ ਵਜੇ ਰੱਖੀ ਹੈ?
ਦੇਖੋ, ਟੈਕਨੀਕਲੀ ਚੀਫ ਸਾਹਿਬ ਆਣਗੇ, ਮੇਰੇ ਵੱਲੋਂ ਸਾਡੇ ਏਡੀਸੀ ਮੈਮ ਤੇ ਮੈਂ ਹੋਵਾਂਗਾ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ ਹੋਣਗੇ।
ਸਰ, ਕੱਲ ਵੀ ਇਹਨਾਂ ਨਾਲ ਮੀਟਿੰਗ ਕੀਤੀ ਗਈ ਸੀ, ਪਰ ਉਹ ਤੋਂ ਬਾਅਦ ਇਹਨਾਂ ਨੇ ਅੱਜ ਧਰਨਾ ਲਗਾਇਆ। ਧਰਨੇ ਤੋਂ ਬਾਅਦ ਹੀ ਪ੍ਰਸ਼ਾਸਨ ਕਿਉਂ ਜਾਗਿਆ?
ਨਹੀਂ, ਕੱਲ ਵੀ ਆਪਣੀ ਢਾਈ ਘੰਟੇ ਮੀਟਿੰਗ ਹੋਈ ਸੀ, ਤੁਸੀਂ ਵੀ ਉਸ ਪੱਤਰਕਾਰ ਭਰਾ ਵੀ ਉੱਥੇ ਸੀਗੇ। ਕੱਲ ਵੀ ਇਹਨਾਂ ਨੂੰ ਦੱਸਿਆ ਗਿਆ ਸੀਗਾ ਵੀ ਇਹਦੇ ਵਿੱਚ ਰੀਚਾਰਜ ਕਪੈਸਿਟੀ ਵਧੇਗੀ ਨਾ ਕਿ ਘਟੇਗੀ। ਚਲੋ, ਇਹਨਾਂ ਨੇ ਆਪਾਂ ਨਹੀਂ ਇਹਨਾਂ ਨੂੰ ਚੰਗੀ ਤਰ੍ਹਾਂ ਅੰਡਰਸਟੈਂਡ ਕਰਾ ਸਕੇ। ਅੱਜ ਅਸੀਂ ਬਹਿ ਕੇ ਦੁਬਾਰਾ ਸਾਡੇ ਤੋਂ ਮਿਲਾਂਗੇ, ਦੁਬਾਰਾ ਸਾਰੇ ਮਸਲੇ ਹੱਲ ਹੋ ਜਾਣ।
ਲੱਗਦਾ ਜੀ ਮਸਲੇ ਹੱਲ ਹੋ ਜਾਣਗੇ ਸਰ?
ਬਿਲਕੁਲ ਬਿਲਕੁਲ ਪੋਜ਼ਿਟਿਵ ਮਸਲੇ ਹੱਲ। ਪੰਜਾਬ ਦੇ ਦੇਖੋ, ਕਿਸਾਨ ਭਰਾ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਅਸੀਂ ਵੀ ਪੰਜਾਬ ਦੇ ਹਿੱਤਾਂ ਦੀ ਗੱਲ ਕਰ ਰਹੇ ਆ, ਤੇ ਕਿਉਂ ਨਹੀਂ ਮਸਲੇ ਹੱਲ ਹੋਣ? ਜਦੋਂ ਅਸੀਂ ਗੱਲ ਹੀ ਸਾਰਿਆਂ ਨੇ ਮਿਲ ਕੇ ਪੰਜਾਬ ਦੇ ਹਿੱਤਾਂ ਦੀ ਕਰਨੀ ਹੈ, ਪਾਣੀ ਦੀ ਕਪੈਸਿਟੀ ਵਧਾਉਣੀ ਹੈ ਨਹਿਰਾਂ ਦੇ ਵਿੱਚ, ਤੇ ਮਸਲੇ ਦੇ ਹੱਲ ਹੋਣਗੇ ਹੀ ਹੋਣਗੇ ਨਾ ਜੀ। ਅਸੀਂ ਸਾਰੇ ਪੋਜ਼ਿਟਿਵ, ਮਸਲਾ ਹੱਲ ਹੋ ਜਾਏਗਾ।